ਸਪੈਸ਼ਲ ਮਰਦ ਜਾਣਕਾਰੀ ਹਾਂਜੀ ਅੱਜ ਸਾਡਾ ਯੋਧ ਨਸ਼ਾ ਅਮਰੋਧ ਦੇ ਤਹਿਤ ਕੈਸੋ ਆਪਰੇਸ਼ਨ ਪੂਰੇ ਪੰਜਾਬ ਦੇ ਵਿੱਚ ਮਨ ਜੋ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਅਸੀਂ ਚਲਾ ਰਹੇ ਹਾਂ ਇਹਦੇ ਵਿੱਚ ਅੱਜ ਸਾਡੇ ਥਾਣੇ ਝੰਡੇ ਵਾਲੇ ਦਾ ਪਿੰਡ ਤਾਰੜਾ ਜਿਹੜਾ ਵੀ ਇੱਥੇ ਕਾਫੀ ਪੰਜ ਸੱਤ ਬੰਦੇ ਬਦਨਾਮ ਹੈਗੇ ਉਹਨਾਂ ਦੀ ਘਰ ਦੀ ਅਸੀਂ ਸਰਚ ਕਰ ਰਹੇ ਹਾਂ ਇਹ ਪੂਰੀ ਸੌਡੀਜਨ ਦੀ ਫੋਰਸ ਲੈ ਕੇ ਸਰ ਕੋਈ ਬਰਾਮਦਗੀ ਹੋਈ ਫਿਲਹਾਲ ਅਜੇ ਥੋੜਾ ਟਾਈਮ ਹੀ ਹੋਇਆ ਜੇ ਸਰਚ ਚੱਲ ਰਹੀ ਆ ਜਦੋਂ ਬਰਾਮਦਗੀ ਹੋਈ ਤੁਹਾਨੂੰ ਤੁਹਾਡੇ ਨੋਟਿਸ ਲਿਆਂਦਾ ਜਾਊ ਸਰ ਆਮ ਪਬਲਿਕ ਨੂੰ ਕੀ ਸੋਚ ਆਮ ਪਬਲਿਕ ਨੂੰ ਵੀ ਇਹੀ ਹੈ ਵੀ ਜਿਹੜੇ ਮਾੜੇ ਬੰਦੇ ਆ ਕੰਮ ਕਰਦੇ ਆ ਪਿੰਡਾਂ ਦੇ ਵਿੱਚ ਬੱਚਿਆਂ ਦਾ ਫਿਊਚਰ ਖਰਾਬ ਕਰਦੇ ਆ ਪਿੰਡ ਵਾਲਿਆਂ ਨੂੰ ਵੀ ਇਹੀ ਰਿਕਵੈਸਟ ਆ ਵੀ ਸਾਰੇ ਜਣੇ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰੋ ਪਲੱਸ ਸਾਡੀ ਹੈਲਪ ਦੇ ਨਾਲ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਕਾਰਵਾਈ ਕਰੋ ਕਿਉਂਕਿ ਪੰਜੇ ਦਾ ਇਹ ਜੀ ਉਹ ਪੂਰਾ ਪ੍ਰੋਪਰ ਚੈਨਲ ਚ ਚੱਲਦਾ ਕਈ ਲੋਕਾਂ ਨੇ ਜਿੱਦਾਂ ਪਿੰਡ ਪਿੰਡ ਇਹਦਾ ਬੇਦਖਲ ਕਰ ਦਿਆ ਕਰਦੇ ਆ ਤੇ ਸਾਡਾ ਉਹ ਪ੍ਰੋਪਰ ਚੈਨਲ ਜੋ ਕਾਨੂੰਨ ਦੇ ਮਤਾਬਕ ਹੈਗਾ ਇਹ ਤਾਂ ਅਪਟ ਕਰਦੇ ਇਹਦੇ ਵਿੱਚ ਮਾਲ ਵਿਭਾਗ ਪਲੱਸ ਬੀਡੀਪੀਓ ਸਾਹਿਬ ਡੀਡੀਪੀਓ ਸਾਹਿਬ ਮਾਨਯੋਗ ਡੀਸੀ ਸਾਹਿਬ ਦੇ ਹੁਕਮ ਦੇ ਨਾਲ ਜਿਹੜਾ ਉਹ ਇਲੈਗਲ ਪ੍ਰਾਪਰਟੀ ਤੇ ਕਬਜ਼ਾ ਪਤਾ ਕਰਕੇ ਇਹ ਫੇਰ ਪੁਲਿਸ ਦੀ ਅੰਦਾਜ਼ ਦੇ ਨਾਲ ਹੋਸੀ ਧਾਰੇ